ਸਤਿ ਸ੍ਰੀ ਅਕਾਲ ਜੀ, ਪੰਜਾਬ ਅਪਡੇਟਸ ਦੇ ਇਸ ਖਾਸ ਬੁਲੇਟਿਨ ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ ਹਰਪ੍ਰੀਤ ਸਿੰਘ ਗਿੱਲ। ਮਾਨ ਸਰਕਾਰ ਪਿੰਡਾਂ ਦੀ ਨੁਹਾਰ ਬਦਲਣ ਤੇ ਪਿੰਡ ਵਾਸੀਆਂ ਨੂੰ ਬਿਹਤਰ ਜ਼ਿੰਦਗੀ ਦੇਣ ਲਈ ਵਚਨਬੱਧ ਹੈ। ਇਸੇ ਤਹਿਤ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਆਪਣੇ ਹਲਕੇ ਦੇ ਵੱਖ-ਵੱਖ ਪਿੰਡਾਂ ਦੀਆਂ ਪੰਚਾਇਤਾਂ ਨੂੰ ਵਿਕਾਸ ਕਾਰਜਾਂ ਦੇ ਲਈ ਫੰਡ ਵੰਡੇ। ਅੱਜ ਕਮਰੌਦਾ, ਲਲੌਡਾ, ਰੋਟੀ ਮੋੜਾ, ਮਾਜਰੀ ਅਕਾਲੀਆਂ, ਕਾਲਵਾ, ਕਸਿਆਣਾ ਤੇ ਕਰਮਗੜ੍ਹ ਦੇ ਵਿੱਚ ਵਿਕਾਸ ਕਾਰਜਾਂ ਲਈ ਫੰਡ ਜਾਰੀ ਕੀਤਾ ਗਿਆ, ਜਿਸ ਵਿੱਚ ਗਲੀਆਂ, ਨਾਲੀਆਂ, ਪੰਜ ਸਾਲ ਦੀ ਗਰੰਟੀ ਵਾਲੀਆਂ ਸੜਕਾਂ, ਖੇਡ ਮੈਦਾਨ, ਕੱਚੇ ਘਰਾਂ ਲਈ ਮਦਦ, ਸੀਵਰੇਜ ਤੇ ਸੁੰਦਰੀਕਰਨ ਦੇ ਕੰਮਾਂ ਲਈ ਫੰਡ ਦਿੱਤਾ ਗਿਆ। ਡਾਕਟਰ ਬਲਬੀਰ ਸਿੰਘ ਨੇ ਕਿਹਾ ਕਿ ਪੰਜਾਬ ਸਰਕਾਰ ਪਿੰਡਾਂ ਨੂੰ ਆਧੁਨਿਕ ਸਹੂਲਤਾਂ ਨਾਲ ਜੋੜਨ ਲਈ ਪੂਰੀ ਤਰ੍ਹਾਂ ਵਚਨਬੱਧ ਹੈ।
ਕੋਈ ਬੰਦਾ ਇਹ ਨਾ ਕਹੇ ਮੇਰੀ ਗਲੀ ਰਹਿ ਗਈ, ਹੋਰ ਗਲੀ ਬਣਾ ਲਓ, ਕੋਈ ਹੋਰ ਕੋਈ ਪਾਰਕ ਠੀਕ ਕਰ ਲਓ, ਕੋਈ ਹੋਰ ਸਾਂਝਾ ਕੰਮ ਕਰ ਲਓ ਜਿਹੜਾ ਹੈਗਾ ਕੋਈ ਧਰਮਸ਼ਾਲਾ ਜਿਹੜਾ। ਤੁਹਾਡੇ ਪਿੰਡ ਦਵਾਈ ਦੇਣ ਆਉਂਦੀ ਹੈ ਗੱਡੀ ਜਿਹੜੀ? ਹਾਂ, ਜਿੱਦਾਂ ਬੰਦਿਆਂ ਨੂੰ ਦਵਾਈ ਦੇਣ ਆਉਂਦੀ ਹੈ, ਅੱਗੇ ਪਸ਼ੂਆਂ ਵਾਲੀ ਸ਼ੁਰੂ ਕਰੂੰਗਾ ਜੀ ਅਗਲੇ ਸਾਲ 'ਚ। ਇਹ ਮੇਰੀ ਕੋਸ਼ਿਸ਼ ਹੈ। ਉਹਦੇ ਵਿੱਚ ਤੁਹਾਨੂੰ ਦਿੱਕਤ ਆਉਂਦੀ ਹੈ। ਸਕੂਲ ਕਿੰਨਵੀਂ ਤੱਕ ਹੈ? ਅੱਠਵੀਂ ਤੱਕ ਹੈ? ਨਹੀਂ, ਅੱਠਵੀਂ ਤੱਕ ਹੈ, ਮਿਡਲ ਹੈ ਨਾ। ਉਸ ਤੋਂ ਬਾਅਦ ਬੱਚੇ ਕਿੱਥੇ ਜਾਂਦੇ ਆ? ਬਾਹਰ ਜਾਂਦੇ ਆ ਨਾ ਜੀ। ਉਹਦੇ ਵਾਸਤੇ ਈ ਰਿਕਸ਼ਾ ਦੇਊਂਗਾ ਤੁਹਾਨੂੰ ਇੱਕ। ਜਿਹੜੇ ਪਿੰਡਾਂ ਦੇ ਬੱਚੇ ਕਿਤੇ ਹੋਰ ਜਾਂਦੇ ਪੜ੍ਹਨ, ਉਹਨਾਂ ਨੂੰ ਈ ਰਿਕਸ਼ਾ ਦੇਊਂਗਾ। ਖੇਡ ਦਾ ਮੈਦਾਨ ਦਾ ਹੋ ਗਿਆ ਆਪਣਾ, ਉਹ ਉਹ ਦੇਊਂਗਾ ਜੀ। ਖੇਡਾਂ ਦੀਆਂ ਕਿੱਟਾਂ ਦੇਊਂਗਾ। ਬੱਚਿਆਂ ਦੀ ਪੜ੍ਹਾਈ, ਉਹਨਾਂ ਵਾਸਤੇ ਖੇਡਾਂ ਦਾ ਬੰਦੋਬਸਤ ਬਾਰ੍ਹਵੀਂ ਤੱਕ, ਉਸ ਤੋਂ ਬਾਅਦ ਕਾਲਜ ਦੀ ਪੜ੍ਹਾਈ, ਉਸ ਤੋਂ ਬਾਅਦ ਟ੍ਰੇਨਿੰਗ ਕਰਾਊਂਗਾ, ਉਹਨਾਂ ਨੂੰ ਕੰਮ ਤੇ ਲਾਊਂਗਾ, ਨੌਕਰੀ ਦਵਾਊਂਗਾ, ਇੱਥੇ ਤੱਕ ਪਹੁੰਚਾ ਕੇ ਛੱਡਾਂਗਾ ਉਹਨਾਂ ਨੂੰ। ਹਰ ਇੱਕ ਨੂੰ ਦਵਾਈ ਮਿਲੇਗੀ, ਸਿਹਤ ਤੇ ਕੋਈ ਖਰਚਾ ਨਹੀਂ। ਡੰਗਰਾਂ ਵਾਸਤੇ ਵੀ ਇਹੀ ਸਰਵਿਸ ਸ਼ੁਰੂ ਕਰੂੰਗਾ, ਪਸ਼ੂਆਂ ਵਾਸਤੇ, ਉਹਨਾਂ ਦਾ ਵੀ ਤੁਹਾਡਾ ਖਰਚਾ ਨਹੀਂ ਹੋਊਗਾ। ਔਰ ਇਹਦੇ ਨਾਲ ਨਾਲ ਬੱਚਿਆਂ ਲਈ ਰੁਜ਼ਗਾਰ ਦਾ ਬੰਦੋਬਸਤ ਕਰੂੰਗਾ। ਪਿੰਡ ਦੇ ਵਿੱਚ ਛੱਪੜ ਜਿਹੜੇ ਸਾਰੇ ਆ, ਤੁਹਾਡਾ ਹੋ ਗਿਆ ਹੋਇਆ ਕਿ ਨਵੀਨੀਕਰਨ ਕਿ ਨਹੀਂ, ਜਿੱਦਾਂ ਅਨੰਦਪੁਰ ਕੇਸ਼ਰ 'ਚ ਹੋਇਆ? ਹਾਂ, ਉਹਨਾਂ ਨੂੰ ਠੀਕ ਤਰ੍ਹਾਂ ਚਲਾਉਣਾ ਜੀ, ਉਹਦਾ ਕਰਾਂਗੇ। ਸੋਲਿਡ ਵੇਸਟ ਮੈਨੇਜਮੈਂਟ ਦਾ ਹੋ ਗਿਆ, ਉਹ ਕਰਾਉਣਾ ਜੀ, ਉਹਨੂੰ ਤੁਸੀਂ ਵਰਤਣਾ ਠੀਕ ਤਰੀਕੇ ਦੇ ਨਾਲ। ਰੇਹੜੀ ਚਾਹੀਦੀ ਹੈ ਮੈਨੂੰ ਦੱਸੋ। ਪਿੰਡ ਵਿੱਚ ਸਫਾਈ ਹੋਣੀ ਚਾਹੀਦੀ ਹੈ, ਬੱਚਿਆਂ ਦੀ ਪੜ੍ਹਾਈ ਹੋਣੀ ਚਾਹੀਦੀ ਹੈ, ਔਰ ਜਿਹੜੀ ਨੌਜਵਾਨ ਸਭਾ ਮੁੰਡਿਆਂ ਦੀ ਅੱਡ ਹੋਣੀ ਚਾਹੀਦੀ ਹੈ, ਕੁੜੀਆਂ ਦੀ ਅੱਡ ਹੋਣੀ ਚਾਹੀਦੀ ਹੈ। ਅੱਗੇ ਤੁਹਾਡੀ ਹਿੰਮਤ ਆ, ਜਿਹੜੀਆਂ ਬੀਬੀਆਂ ਹੈਗੀਆਂ, ਸੈਲਫ ਹੈਲਪ ਗਰੁੱਪ ਬਣਾ ਕੇ ਤੁਹਾਨੂੰ ਮੈਂ ਟ੍ਰੇਨਿੰਗ ਦੇ ਦੂੰਗਾ। ਤੁਸੀਂ ਨਰੇਗਾ ਨੂੰ ਭੁੱਲ ਜਾਓਗੇ, ਤੁਸੀਂ ਇਹੋ ਜਿਹੀਆਂ ਚੀਜ਼ਾਂ ਬਣਾਓਗੇ, ਤੁਹਾਨੂੰ ਟ੍ਰੇਨਿੰਗ ਦਵਾ ਦਾਂਗਾ ਮੈਂ। ਬੰਦਿਆਂ ਨੇ ਫਾਰਮਰ ਪ੍ਰੋਡਿਊਸਰ ਆਰਗੇਨਾਈਜੇਸ਼ਨ, ਕਿਸਾਨ ਇਕੱਠੇ ਹੋ ਕੇ ਆਪਣੀ ਜਥੇਬੰਦੀ ਬਣਾ ਲਓ। ਇੱਕ ਪਿੰਡ ਵਾਲੇ ਹੋ ਜਾਓ, ਪੰਜ ਪਿੰਡਾਂ ਵਾਲੇ ਹੋ ਜਾਓ, ਸਾਰਾ ਕੁਝ ਆਪਾਂ ਦੋ ਦੀ ਬਜਾਏ ਵੀਹ ਫਸਲਾਂ ਬੀਜਾਂਗੇ। ਆਪਾਂ ਸਰ੍ਹੋਂ ਨਹੀਂ ਵੇਚਾਂਗੇ, ਤੇਲ ਵੇਚਾਂਗੇ, ਠੀਕ ਹੈ ਜੀ। ਕਣਕ ਦੀ ਬਜਾਏ ਆਟਾ ਵੇਚਾਂਗੇ, ਸੇਵੀਆਂ ਬਣਾ ਕੇ ਵੇਚਾਂਗੇ, ਬਿਸਕੁਟ ਬਣਾ ਕੇ ਵੇਚਾਂਗੇ।
ਗੰਨਾ ਨਹੀਂ, ਗੁੜ ਵੇਚਾਂਗੇ, ਬਹੁਤ ਸਾਰਾ ਬਹੁਤ ਕੁਛ ਹੈ ਜੀ ਅੱਜ ਕੱਲ੍ਹ, ਹਲਦੀ ਵੇਚਾਂਗੇ ਆਪਾਂ। ਆਪਾਂ ਇੱਧਰ ਨੂੰ ਚੱਲਾਂਗੇ ਜਦੋਂ ਇਕੱਠੇ ਹੋ ਕੇ ਸਾਰੇ ਕਰਾਂਗੇ, ਸਾਂਝੇ ਸਾਂਝੀ ਵਾਲਤਾ ਨਾਲ ਚੱਲਾਂਗੇ ਕੋਆਪਰੇਟਿਵ ਮੂਵਮੈਂਟ ਦੀ, ਤਾਂ ਫਿਰ ਆਪਾਂ ਬਹੁਤ ਅੱਗੇ ਵਧਾਂਗੇ। ਸੋ ਇਹ ਹੁਣ ਮੇਰੀ ਬੇਨਤੀ ਹੈ ਜੀ, ਬਾਕੀ ਜਿਹੜੇ ਗਰੀਬਾਂ ਦੇ ਘਰਾਂ ਦੀ ਲਿਸਟ ਬਣ ਗਈ ਹੈ, ਵੈਰੀਫਿਕੇਸ਼ਨ ਹੋ ਗਈ ਹੈ, ਉਹਨਾਂ ਦੇ ਘਰ ਬਣਨੇ ਸ਼ੁਰੂ ਹੋਣਗੇ ਜੀ। ਇਕੱਲੇ ਇਕੱਲੇ ਦਾ ਇਸ ਸਾਲ ਦੇ ਇੱਕ ਸਾਲ ਦੇ ਵਿੱਚ ਵਿੱਚ ਸਾਰਿਆਂ ਕੋਲੇ ਰਹਿਣ ਲਈ ਵਧੀਆ ਘਰ ਹੋਏਗਾ ਜੀ, ਗੁਸਲਖਾਨਾ ਹੋਏਗਾ, ਰਸੋਈ ਖਾਨਾ ਹੋਏਗਾ। ਦਸਾਂ ਨੌਹਾਂ ਦੀ ਕਿਰਤ ਕਰਨ ਵਾਲੇ ਹੈਗੇ ਹੋ ਤੁਸੀਂ, ਇੱਧਰ ਵਾਲੇ ਵੀ ਇੱਧਰ ਵਾਲੇ ਵੀ, ਸਾਰੇ ਦਸਾਂ ਨੌਹਾਂ ਦੀ ਕਿਰਤ ਕਰਕੇ ਸਾਨੂੰ ਕੇਂਦਰ ਸਰਕਾਰ ਦੀ ਪਰਵਾਹ ਕੋਈ ਨਹੀਂ ਜੀ। ਸਾਡੀ ਗੱਲ ਨਹੀਂ ਮੰਨਦੇ ਨਾ ਮੰਨਣ, ਸਾਡੇ ਗੁਰੂ ਤੱਕ ਇਹਨੂੰ ਨਤਮਸਤਕ ਹੋਣ ਨਹੀਂ ਆਉਂਦੇ, ਰਸਤੇ 'ਚੋਂ ਮੁੜ ਜਾਂਦੇ ਆ ਕੇ, ਕੁਰੂਕਸ਼ੇਤਰ ਤੋਂ ਮੁੜ ਜਾਂਦੇ ਆ ਜੀ। ਠੀਕ ਹੈ ਜੀ, ਅਸੀਂ ਉੱਥੇ ਵੀ ਜਾਂਦੇ ਹਾਂ, ਅਸੀਂ ਭਗਵਾਨ ਕ੍ਰਿਸ਼ਨ ਨੂੰ ਵੀ ਮੰਨਦੇ ਹਾਂ, ਬਟ ਇਹਨਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਦੇ ਨਾਂ ਆ ਕੇ ਇਹਨਾਂ ਨੇ ਪਾਪ ਕੀਤਾ, ਮਾੜੀ ਗੱਲ ਹੈ। ਮੈਂ ਉੱਥੇ ਸੇਵਾ ਕਰਕੇ ਆਇਆ, ਪਹਿਲਾਂ ਮੈਂ ਬਾਰਡਰ ਤੇ ਸੇਵਾ ਕਰਕੇ ਆਇਆ, ਔਰ ਮੈਂ ਪਹਿਲਾਂ ਵੀ ਕਦੇ ਵਿਤਕਰਾ ਨਹੀਂ ਕੀਤਾ। ਜਨਮ ਜਨਮ ਕਿਸੇ ਵੀ ਧਰਮ ਦਾ, ਕਿਸੇ ਜਾਤ ਦਾ, ਪਾਤ ਦਾ, ਸਭ ਦੇ ਆਪਰੇਸ਼ਨ ਕੀਤੇ ਆ। ਹੁਣ ਵੀ ਮੈਂ ਜਿੱਦਾਂ ਪਹਿਲਾਂ ਅੱਖਾਂ ਦੇ ਕੈਂਪ ਲਾਉਂਦਾ ਹੁੰਦਾ ਸੀ, ਹੁਣ ਮੈਂ ਡਿਵੈਲਪਮੈਂਟ ਦੇ ਕੈਂਪ ਲਾਊਂਗਾ, ਇੱਦਾਂ ਹੀ ਆਉਂਦਾ ਰਹੂੰਗਾ। ਤੁਸੀਂ ਮੈਨੂੰ ਕਿਹਾ ਸੀ ਵੀ ਜਿਹੜਾ ਵੋਟਾਂ ਤੋਂ ਬਾਅਦ ਕੋਈ ਨਹੀਂ ਆਉਂਦਾ ਜੀ, ਕਹਿੰਦੇ ਸੀ ਨਾ ਤੁਸੀਂ। ਹੁਣ ਮੈਂ ਤਾਂ ਆ ਰਿਹਾ ਵਾਰੀ ਵਾਰੀ, ਹੁਣ ਤਾਂ ਨਹੀਂ ਕਹਿ ਸਕਦੇ। ਪਹਿਲਾਂ ਗ੍ਰਾਂਟਾਂ ਲੈਣ ਲਈ ਤੁਸੀਂ ਪਿੱਛੇ ਪਿੱਛੇ ਫਿਰਦੇ ਸੀ ਮੰਤਰੀਆਂ ਦੇ, ਫਿਰ ਕਹਿੰਦੇ ਸੀ ਪਟਿਆਲੇ ਜਾਂਦੇ ਸੀ, ਕਹਿੰਦੇ ਸੀ ਚੰਡੀਗੜ੍ਹ ਆ ਜਾਓ, ਅੱਧੀ ਹੁੰਦਾ ਸੀ ਫਿਰ ਚੰਡੀਗੜ੍ਹ ਆ ਜਿਓ, ਫਿਰ ਜਾ ਕੇ ਕਿਤੇ ਚੈੱਕ ਮਿਲਦਾ ਸੀ। ਹੁਣ ਚੈੱਕ ਤੁਹਾਨੂੰ ਪਿੰਡਾਂ 'ਚ ਮਿਲਿਆ ਕਰਨਗੇ। ਆਹ ਦੇਖ ਲਓ ਤੁਹਾਡੇ ਸਾਹਮਣੇ ਕਿੰਨੇ ਚੈੱਕ ਲੈ ਕੇ ਆਇਆ। ਮੈਨੂੰ ਲੱਗਿਆ ਵੀ ਕਾਲਵੇ ਦੇ ਵਿੱਚ ਨਾ ਬਹੁਤ ਕੰਮ ਹੋਣ ਵਾਲੇ ਸੀ ਤੇ ਆਪਾਂ ਇੱਕ ਸ਼ੁਰੂਆਤ ਕੀਤੀ ਆ। ਇਹ ਤੁਹਾਡੇ ਅੱਜ ਪੰਦਰਾਂ ਲੱਖ ਦੇ ਜਿਹੜੇ ਹੈਗੇ ਆ ਇਹ ਚੈੱਕ ਆਏ ਆ। ਇਹ ਸਰਪੰਚ ਸਾਹਿਬ ਤੁਸੀਂ ਇਹਦੇ ਨਾਲ ਤੀਹ ਲੱਖ ਦਾ ਕੰਮ ਕਰ ਸਕਦੇ ਹੋ। ਸਰਪੰਚ ਸਾਹਿਬ ਬੈਠੇ ਐਕਸਪੀਰੀਅੰਸ ਦਾ ਵਕੀਲ ਆ, ਜਾਣਦੇ ਆ। ਇਹ ਚਾਲੀ ਪਰਸੈਂਟ ਸਮਾਨ ਦਾ ਹੁੰਦਾ ਜੀ, ਤੇ ਜਿਹੜਾ ਤੁਹਾਡਾ ਸੱਠ ਪਰਸੈਂਟ ਤੁਸੀਂ ਨਰੇਗਾ ਦੇ ਵਿੱਚ, ਜਿਹੜੇ ਨਰੇਗਾ ਵਾਲੇ ਉਹਨਾਂ ਦੀ ਤਸੱਲੀ ਕਰਾ ਦਿਓ ਜੀ, ਇਹ ਕਹਿਣ ਬਹੁਤ ਹੋ ਗਿਆ ਜੀ, ਹੁਣ ਬਸ ਕਰੋ, ਸਾਨੂੰ ਛੱਡੋ ਜੀ, ਠੀਕ ਹੈ ਜੀ। ਹੁਣ ਇਹ ਕੰਮ ਟੁੱਟਣਾ ਨਹੀਂ ਚਾਹੀਦਾ। ਬਾਕੀ ਜਿਹੜੇ ਗਰੀਬਾਂ ਦੇ ਘਰਾਂ ਦਾ ਵੀ ਉਹ ਵੀ ਬਣਾ ਲਓ, ਉਹਨਾਂ ਦੇ ਉਹ ਵੀ ਛੱਤਾਂ ਵੀ ਪਵਾ ਦਾਂਗੇ ਸਭ ਦੀਆਂ। ਇਹਨਾਂ ਨੂੰ ਇਹਨਾਂ ਦੇ ਘਰ ਚੁੱਲ੍ਹਾ ਵੀ ਚੱਲਦਾ ਕਰਨਾ, ਛੱਤ ਵੀ ਪਾਉਣੀ ਆ, ਗੁਸਲਖਾਨਾ ਵੀ ਬਣਾਉਣਾ, ਰਸੋਈ ਖਾਨਾ ਵੀ ਬਣਾਉਣਾ।
ਸੋ ਪੰਜਾਬ ਅਪਡੇਟ ਵਿੱਚ ਫਿਲਹਾਲ ਇੰਨਾ ਹੀ। ਤੁਸੀਂ ਬਣੇ ਰਹੋ Chardikla Time TV ਦੇ ਨਾਲ। ਧੰਨਵਾਦ।